ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਇੱਕ ਬੈੜ ਤਾਜੀ ਸੂਈ ਵੀ ਤੇ ਇੱਕ ਗੱਭਣ, ਦੋ ਨਗ ਸੇਲ ਆ। ਰੇਟ ਵੀਡੀਓ ਦੇ ਵਿੱਚ ਹੋਊਗਾ, ਡਿਟੇਲ ਵੀਰ ਤੋਂ ਪੁੱਛਦੇ ਆਓਗੇ, ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਂ ਸੰਦੀਪ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਮੋਬਾਈਲ ਨੰਬਰ ਹੈਗਾ ਨੜਿੰਨਵੇਂ ਛੇ ਸੌ ਪਚਾਸੀ ਤੀਹ ਦੋ ਸੌ ਤਰਵੰਜਾ।
ਨੜਿੰਨਵੇਂ ਛੇ ਪਚਾਸੀ ਤੀਹ ਦੋ ਸੌ ਤਰਵੰਜਾ।
ਹਾਂਜੀ।
ਜਿਹੜੀ ਪਹਿਲੇ ਨੰਬਰ ਤੇ ਆਪਾਂ ਵੱਛੀ ਦੇਖਦੇ ਹਾਂ, ਪਲੂਣ ਹੀ ਲੱਗਦੀ ਪਈ ਹੈ ਨਾ।
ਪਲੂਣ ਬੱਸੀ ਹੈ ਬਾਈ, ਜਰਸੀ ਕ੍ਰਾਸ ਬੱਸੀ ਆ ਇਹ।
ਜਰਸੀ ਦੇ ਵਿੱਚ ਕ੍ਰਾਸ ਆ ਗਈ, ਮਾੜੇ ਮਾੜੇ ਸਿੰਗਾਂ ਦੀ ਫੋਟੋ।
ਹਾਂ, ਕਰਾ ਮਾੜੇ ਮਾੜੇ, ਹਾਂ, ਫੋਟਾਂ ਫੋਟੀਆਂ ਡਾਕਟਰ ਨੇ ਕੱਢੇ ਸੀਗੇ, ਬੰਦੇ ਬਹੁਤ ਵਧੀਆ ਨੇ ਜਿਨ੍ਹਾਂ ਤੋਂ ਲਈ ਆਪਾਂ, ਬਾਕੀ ਘਰੇਲੂ।
ਠੀਕ ਹੈ ਠੀਕ ਹੈ।
ਤੇ ਹਾਂ, ਦੁੱਧ ਦਾ ਰਿਕਾਰਡ ਬਹੁਤ ਚੰਗਾ ਦੱਸਦੇ ਆ।
ਬੱਚਾ ਇਹਨੇ ਤੇ ਪਾਇਆਗਾ ਮੇਲ ਕਾ ਆ ਪਈ ਆ ਬੱਠਲ ਚ ਜੇਰ।
ਬਸ ਹਾਂ, ਬੱਸਾ ਦਿੱਤਾ ਬਾਈ। ਆਹ ਪਈ ਆ ਜੇਰ। ਹਾਂਜੀ, ਸੂਈ ਇਹ ਰਾਤ ਦੀ ਸੂਈ ਹੋਈ ਆ ਬਾਈ। ਮੰਨ ਕੇ ਚੱਲ ਬੋਲਾ ਦਾ ਚਾਰ ਸਾਢੇ ਚਾਰ ਕਿਲੋ ਕੱਢ ਕੇ ਬੱਚਾ ਜਗਾਇਆ ਫੁੱਲ।
ਠੀਕ ਹੈ, ਅੰਦਾਜ਼ਾ ਲਾਈਏ ਦੁੱਧ
ਦੁੱਧ ਬਾਈ ਵੀਹ ਤੋਂ ਬਾਹਰ ਦੇਣਾ ਇਹਨੇ। ਜਿਵੇਂ ਪਹਿਲਾਂ ਬੱਸੀ, ਹਾਂ, ਚਾਹੇ ਬਾਈ ਨਿਆਣਾ ਪਾਓ ਚਾਹੇ ਨਾ ਪਾਓ, ਦੇਖ ਲੈ,
ਤੇ ਠੰਡੀ ਸੀਲ ਬਰਫ ਵਰਗੀ ਹੈ ਨਾ, ਜਿਵੇਂ ਮਰਜ਼ੀ ਧਾਰਾ ਮਾਰੀ ਚਲੋ ਹਨਾ।
ਲੈ ਚਾਹੇ ਬੱਚਾ ਲਾਓ ਚਾਹੇ ਨਾ ਪਾਓ। ਲੈ ਆ ਕੇ ਇੱਧਰ ਦੀ ਲੇਵਾ ਦਿਖਾਓ ਬਾਈ, ਪਹਿਲਣ ਬੱਸੀ ਜਿਵੇਂ ਦੇਖੋ ਲੈ।
ਤੇ ਠੰਡੀ ਸੀਲ ਦਾ ਕੋਈ ਅੰਤ ਨਹੀਂ ਹਨਾ,
ਨਹੀਂ, ਲੇਵੇ ਲੇਵੇ ਤੇ ਨਾੜਾ ਦਿਖਾਓ, ਪਹਿਲਣ ਬੱਸੀ ਦੇਖੋ।
ਤੇ ਧਾਰਾ ਜਿੱਦਾਂ ਮਰਜ਼ੀ ਮਾਰੀ ਚਲੋ ਹਨਾ।
ਹਾਂ, ਜਿੱਧਰ ਮਰਜੀ ਬਈ ਲੈ।
ਸੋ ਧਾਰਾ ਦੇਖੋ, ਜਿਵੇਂ ਪਲੂਣ ਵੱਛੀ ਸੂਈ ਨੂੰ ਸਿਰਫ ਰਾਤ ਹੀ ਹੋਈ ਆ ਹਲੇ, ਤੇ ਦੋ ਜਣੇ ਬਹਿ ਕੇ ਚਵਾਉਂਦੀ ਆ ਹਨਾ।
ਨਹੀਂ, ਪਹਿਲਣ ਬੱਸੀ ਜਿਵੇਂ ਪਹਿਲਣ ਬੱਸੀ ਵੀ ਜੀ ਔਲ ਕਰ ਔਲ ਕਰਦੀ ਆ, ਇਹਨੂੰ ਕੋਈ ਚੱਕਰ ਹੀ ਨਹੀਂ।
ਮੈਂ ਨਸਲ ਆ ਕਹਿੰਦੇ ਜੇ ਫਰਕ ਪੈਂਦਾ ਹਨਾ,
ਹਾਂ ਵੀ ਐਚ ਐਫ ਜਿਹੜੀ ਜਰਸੀ ਬੱਸੀ ਹੁੰਦੀ ਆ, ਉਹ ਆਈ ਹੁੰਦੀ ਆ ਬਈ ਦੇਖ।
ਇਹਦੇ ਵਿੱਚ ਜਰਸੀ ਵਾਲੇ ਗੁਣ ਆ ਹਨਾ, ਜਮਾ
ਹਾਂ, ਤੇ ਬਾਕੀ ਦੰਦਾਂ ਦੀ ਵੀ ਦੋਂਦੀ ਆ ਬਈ ਦੇਖ, ਦੋ ਦੇ ਹਾਲੇ ਦੋ ਦੰਦਾਂ ਦੇ ਚੱਕਦੀ ਆ।
ਜਾਇਜ਼ ਗੱਲ ਆ ਜਮਾ। ਸੋ ਜਾਇਜ਼ ਗੱਲ ਜਿਵੇਂ ਕਹਿੰਦੇ ਹੁੰਦਾ ਵੀ ਨਸਲ ਨਸਲ ਵੀ ਜੱਟ ਜੱਟ ਹੀ ਹੁੰਦਾ ਭਾਵੇਂ ਨਾਂਗੀ ਹੋਵੇ ਹਨਾ, ਵੀ ਗੱਲ ਇਹਦੇ ਵਿੱਚ ਜਰਸੀ ਵਾਲੇ ਗੁਣ ਹੈਗੇ ਆ ਹਨਾ,
ਨਸਲ ਨਸਲ ਹੀ ਆ ਬਈ ਯਾਰ। ਹਾਂ, ਦੇਖ ਬਾਈ, ਬਾਕੀ ਬਈ ਜਰਸੀ ਬਾਕੀ ਵੱਡੀ ਆ, ਛੋਟੀ ਨਹੀਂ ਹੈਗੀ, ਇਹ ਗੱਲ ਮੰਨ।
ਜਾਇਜ਼ ਗੱਲ ਆ। ਇਹ ਜਿਹੜੀ ਠੰਡੀ ਹੁਣ ਤਾਂ ਖੜੀ ਹੈ, ਇਹ 'ਚ ਜਰਸੀ ਦੇ ਗੁਣ ਆ ਹਨਾ।
ਜਰਸੀ ਦੇ ਗੌਨੇ ਬਈ, ਜਰਸੀ ਲੱਤ ਨਹੀਂ ਹਟਾਊ।
ਦੋ ਜਾਣੇ ਬਹਿ ਕੇ ਧਾਰਾ ਮਾਰਨੀਆਂ ਆਪਾਂ।
ਹਾਂ, ਚਾਹੇ ਫੇਰ ਬਹਿ ਜਾ ਥੱਲੇ ਲੈ ਬਾਈ, ਦੇਖ ਲੈ।
ਸੋ ਦੇਖੋ, ਸੋ ਧਾਰਾਂ ਦੇਖੋ, ਇਹ ਤਾਂ ਹਜੇ
ਪਹਿਲੀ ਗੱਲ ਐਨੀ ਠੰਡੀ ਗਾਂ ਆਪਾਂ ਯਾਰ ਪਹਿਲੀ ਲਵਾਂਗੇ, ਜੇ ਕੋਈ ਗਾਂ ਲਵਾਂਗੇ ਠੰਡੀ ਲਵਾਂਗੇ ਚਵਾਈ ਦੀ, ਉਹ ਚੱਕ ਲੈਂਦੀ ਆ ਬਾਈ ਨਾਲ ਦੀ ਨਾਲ।
ਤੇ ਚਵਾ ਜਦੋਂ ਮਹੀਨਾ ਦਸ ਵੀਹ ਦਾ ਚੋਲੀ ਚਵੰਜਾ ਥਾਂ ਤੁਹਾਨੂੰ ਕੱਢੂ ਕਰਕੇ ਯਾਰ, ਥੋੜੀ ਥੋੜੀ ਸਵੈਲਿੰਗ ਹਲਕੀ ਫੁਲਕੀ ਜਿਹੀ ਹੈਗੀ ਆ।
ਹਾਂ, ਥਣ ਥੁਣ ਤਾਂ ਬਾਈ ਹੁਣ ਵੀ ਬਥੇਰਾ ਚੰਗਾ ਕੇ ਥਣ ਦਿਖਾ ਲੈ। ਹਾਲੇ ਕੰਮ ਬਈ ਭਲਾ ਦੇਖ ਲੈ, ਥਣ ਦੇ ਕਿੰਨਾ ਚੰਗਾ।
ਸੋ ਵੀਰੋ ਥਣ ਦੇਖੋ, ਇੱਕ ਤਾਂ ਕਹਿ ਦਿੰਦੇ ਬਿੱਥੀ ਚਾਰ ਚਾਰ ਉਂਗਲਾਂ ਦੀ, ਇੱਧਰ ਚਾਰ ਉਂਗਲਾਂ ਤੂੰ ਵੀ ਪਾਈ।
ਲੈ ਲਓ ਜੀ,
ਸਵਾਹ ਦੇਖੋ ਪੂਰੀ ਬਿੱਥੀ ਜਮਾ, ਜਿਹੜਾ ਕਹਿੰਦੇ ਆ ਵੀ
ਚਾਹੇ ਬਾਈ ਯਾਰ ਦੁਬਾਰਾ ਤੋਂ ਫੇਰ ਧਾਰਾ ਮਾਰ ਲੈ।
ਬਾਹਲੀ ਪੋਲੀ ਆ ਹਨਾ।
ਜਮਾ ਬਾਈ ਇੰਨੀ ਚਵਾਈ ਦੀ ਪੋਲੀ, ਚਾਹੇ ਦੋ ਬੰਦੇ ਬਹਿ ਕੇ ਚੁੱਲਣ, ਚਾਹੇ ਬੁੜੀਆਂ ਚੁੱਲਣ ਚਾਹੇ।
ਸੋ ਦੂਜੇ ਪਾਸੇ ਥਣ ਦੀ ਨਾ ਨਹੀਂ ਚੋਣ ਦੀ ਦੇਖੋ ਜਮਾ ਗਰਨੇ ਵਰਗੀ ਜਮਾ। ਸਵਾਹ ਦੇਖੋ ਚਵਾਈ ਬਹੁਤ ਓਕੇ ਆ ਜਮਾ। ਤੇ
ਬਾਕੀ ਬਾਈ ਪਹਿਲਣ ਬੱਸੀ ਲੇਵੇ ਤੇ ਨਾੜਾ ਦੇਖ, ਇੱਧਰ ਦੀ ਦਿਖਾ ਮਾੜਾ, ਦੇਖ ਲੈ ਦੇਖ ਲੈ।
ਨਾੜਾ ਨੂੜਾ ਚ ਕਿੰਨਾ ਦੁੱਧ ਮੰਨ ਕੇ ਚੱਲੇ ਬੰਦਾ?
ਦੁੱਧ ਬਾਈ ਵੀਹ ਕਿਲੋ ਦੀ ਆਪਾਂ ਐ ਮੰਨ ਕੇ ਚੱਲ ਅਗਲੇ ਨੂੰ ਸਹਿਜੀ ਦੇ ਦਾਂਗੇ ਬਸ
ਆਪਾਂ ਕਹਿੰਦੇ ਆ ਵੀ ਅਠਾਰਾਂ ਮੰਨ ਕੇ ਲੈ ਲੇ, ਤੇ ਦੁੱਧ ਇਹ ਦਊ ਸੀ ਫੈਟ ਵਾਲਾ।
ਯਾਰ ਬਾਈ। ਆਪਾਂ ਜਮਾ ਵੀਰੇ ਯਾਰ ਮੈਂ ਇਸਾਂ ਨਾਲ ਦਾ ਦੁੱਧ ਆ ਕੇ ਦੇਖ ਲੈ, ਲੈ ਜਿਵੇਂ ਰਾਤ ਦੀ ਸੂਈ ਸੀ ਆ ਲੈ।
ਜਮਾ ਬਰਫ ਵਰਗਾ ਚਿੱਟਾ ਲੈ।
ਤੇ ਜੇ ਮੈਂ ਇੱਕ ਤਰ੍ਹਾਂ ਦੀ ਮਾਝੀ ਹੈ,
ਜਮਾ ਮੈਂ ਐਸਾ ਬਈ ਯਾਰ, ਮੈਂ ਸਵਾ ਲੱਖ ਤੋਂ ਘੱਟ ਅਗਲਾ ਦਿੰਦਾ ਨਹੀਂ, ਡੂਢ ਤੋਂ ਘੱਟ ਜੇ ਚੰਗੀ ਝੋਟੀ ਲੈਣੀ ਆ ਨਹੀਂ ਮਿਲਦੀ ਨਾ।
ਨਹੀਂ ਮਿਲਦੀ। ਬਾਕੀ ਨਵਾਂ ਹਾਣਾ ਹਨਾ,
ਬਾਕੀ ਦੋ ਦੇ ਦੰਦ ਚੱਕਦੀ ਹਲੇ, ਬਾਕੀ ਲੇਵੇ ਦੀ ਬਾਹਲੀ ਸਾਫ ਆ। ਦੇਖ ਇਧਰ ਹੀ ਲੇਵੇ ਦੇ ਨਾਲ ਦਿਖਾ ਲੈ, ਦੇਖ ਲੈ
ਪੂਰੀ ਸਾਫ ਸੁਥਰੀ ਫਿਟਿੰਗ ਵਾਲਾ।
ਅੱਗੇ ਪਿੱਛੇ ਅੱਗੇ ਪਿੱਛੇ ਦਾ ਲੇਵਾ ਬਾਈ।
ਭਾਅ ਇਹਦਾ ਫਿਰ ਕੀ ਆ?
ਬਾਹਲੀਆਂ ਸਿਫਤਾਂ ਕਰੀਆਂ ਵੀ ਮਾੜੀਆਂ ਹੁੰਦੀਆਂ ਬਾਈ ਯਾਰ, ਮੁੱਲ ਕਰਨ ਜਿਹੜਾ ਕੋਈ ਮਰਜ਼ੀ ਪੈਂਹਠ ਹਜ਼ਾਰ ਦੀ ਬੱਸੀ ਦੇ ਦਾਂਗੇ।
ਮਾਨ ਤਾਨ
ਮੈਂ ਮਾਨ ਤਾਨ ਕਰਾਂਗੇ ਤੋਰ ਬੰਮੇ,
ਸੱਠ ਤੋਂ ਘੱਟ ਵਾਲਾ ਫੋਨ ਨਾ ਲਾਵੇ,
ਬਸ ਸੱਠ ਤੋਂ ਉੱਪਰ ਵਾਲਾ ਫੋਨ ਲਾਵੇ ਵੀਰ ਬਣ ਕੇ ਯਾਰ।
ਕਿਉਂਕਿ ਹੁਣ ਮੰਨ ਕੇ ਚੱਲੋ ਵੀ ਸਾਰਾ ਆਪਾਂ ਖਾਲਾ ਘੜਤਾ, ਬਸ ਕੱਲੀ ਮੋਟਰ ਛੱਡਣੀ ਆ ਬੰਦੇ ਨੇ।
ਹਾਂ ਵੀ ਮੋਟਰ ਛੱਡਣੀ ਆ, ਇੰਨੀ ਠੰਡੀ ਬੱਸੀ ਨਹੀਂ ਮਿਲਦੀ ਬਾਈ। ਐਸੇ ਖੜਾ
ਵੀਰ ਗੱਬਣ ਲੈ ਜਾਂਦੇ ਆ ਬਾਅਦ ਚੋਂ ਲਾਂਭਾ ਜਾਂਦੇ, ਲਾਂਭੇ ਵਾਲੀ ਗੱਲ ਹੀ ਹੈ ਨਹੀਂ ਇਹ 'ਚ।
ਲਾਂਭੇ ਵਾਲੀ ਗੱਲ ਨਹੀਂ, ਜੇ ਰਾਹ ਪਈ ਆ ਬੱਚਾ ਉਹ ਖੜਾ, ਧਾਰਾ ਮਾਰ ਕੇ ਖੜਾਤੀਆਂ ਦੇਖ ਲੈ ਲੈ ਤੇਰੇ ਸਾਹਮਣੇ ਇੱਥੇ ਆਪਾਂ ਤੋੜ ਦਿੰਦੇ ਆ, ਇੱਥੇ ਫੇਰ ਧਾਰਾ ਮਾਰ ਦੇ ਸਾਹਮਣੇ, ਧਾਰਾ ਮਾਰ ਕੇ
ਬੱਚਾ ਉਹ ਪਿਆ, ਧਾਰਾ ਮਾਰ ਕੇ ਦਿਖਾਤੀਆਂ, ਠੰਡੀ ਸੀਲ ਆ ਹਨਾ। ਸਵਾਹ ਹੁੰਦੀ ਆ ਫਰਿੱਜ ਟਕਾਲਾ ਮਾੜੀ ਜੋ ਬੱਚੇ ਕੋਲ ਖੜੂਗੀ।
ਬੱਚੇ ਦਾ ਕਮਰਾ ਕਿਹੜਾ ਦੇਖ ਲੈ। ਇਹ ਜਿੱਥੇ ਮਰਜੀ ਬਾਈ, ਪਹਿਲਾਂ ਬੱਸੀ ਪਹਿਲੀ ਵਾਲਾ ਖੜਨ ਨਹੀਂ ਦਿੰਦੀ।
ਸੋ ਦੇਖੋ ਜਿੱਥੇ ਮਰਜ਼ੀ ਧਾਰਾ ਮਾਰੀ ਚੱਲੋ।
ਬੱਚੇ ਦਾ ਕੋਈ ਉਹ ਉਛਾਲ ਨਹੀਂ ਕਰਦੀ ਇਹ।
ਜਿਵੇਂ ਪਹਿਲਣ ਬੱਸੀ ਆ ਬਈ ਯਾਰ, ਜਿਵੇਂ ਮਰਜੀ ਚਾਹੇ ਜਿੱਥੇ ਮਰਜੀ ਫੇਰ ਲੈ ਜਾ,
ਬੱਚਾ ਕੋਈ ਦਿੱਕਤ ਨਹੀਂ ਹੁੰਦੀ।
ਹੁਣ ਤਾਂ ਉਹ ਕੰਮ ਆ ਵੀ ਵੋਟਾਂ ਟਾਈਮ ਆ, ਲੀਡਰ ਨੂੰ ਜਿੱਥੇ ਮਰਜ਼ੀ ਰੋਕ ਲਓ,
ਹਾਂ ਜੀ
ਜਿੱਥੇ ਮਰਜੀ ਰੋਕ ਲਓ।
ਉਹ ਉੱਥੇ ਖੜ ਕੇ ਤੁਹਾਡੀ ਗੱਲ ਸੁਣਨਗੇ।
ਹਾਂ, ਇੱਥੇ ਮਾਰ ਧੁੱਪੇ ਖੜ ਕੇ ਚੋਲੋ ਜੀ,
ਲੈ ਜਾ ਮੈਂ ਆ ਲੈ ਜਾ।
ਸੋ ਜਮਾ ਕਿਆ ਵਾਲਾ ਤਾਂ ਵੋਟ ਵਾਲੀ ਗੱਲ ਹੀ ਹੋਈ ਪਈ ਆ ਜਮਾ।
ਕੋਈ ਦਿੱਕਤ ਨਹੀਂ।
ਦੇਖੋ ਪੈਂਹਠ ਹਜ਼ਾਰ ਚੋਂ ਮਾਨਦਾਨ ਸੱਠ ਤੋਂ ਬਾਅਦ ਸੱਠ ਦੀ ਦੇ ਦਾਂਗੇ ਕਿ ਨਹੀਂ ਦਿੰਦੇ?
ਜੇ ਪਹਿਲਣ ਬੱਸੀ ਨਹੀਂ, ਸੱਠ ਨਹੀਂ ਦਿੰਦੇ ਬਾਈ ਯਾਰ ਨਾ, ਨਾ ਤਰੇਹਠ ਦੀ ਦੇ ਦਾਂਗੇ ਬੱਸੀ।
ਬਾਹਠ ਦੀ ਦੇ ਦਾਂਗੇ, ਤਰੇਹਠ ਦੀ, ਚੱਲ ਬਸ ਸਾਢੇ ਬਾਹਠ ਦੀ ਕਰਤੀ ਹੁਣ ਆਪਾਂ। ਸੋ ਸਾਢੇ ਬਾਹਠ ਹਜ਼ਾਰ ਦੀ ਵੀਰ ਤੁਹਾਨੂੰ ਦਊਗਾ।
ਕੋਈ ਮੰਨ ਕੇ ਚਾਹੇ ਕੋਈ ਬੰਦਾ ਦੇ ਕੇ ਦਿਖਾ ਦੇ ਬਾਈ ਯਾਰ, ਪਿੱਛੋਂ ਦੀ ਮਾਂ ਦਾ ਧਾਰਾ ਲੈ ਲੈ ਥੱਲੇ ਫੇਰ ਬਹਿ ਜਾ।
ਹੁਣ ਬਈ ਵਾਲੇ ਫਿਰ ਚੱਲ ਠਾ ਕੇ ਬੈਠ ਜੋਲੇ ਫਿਰ ਬਈ ਕੋਈ ਕੋਈ ਕੀ ਨਹੀਂ।
ਕਾਹਨੂੰ ਤੇਰ ਮਰਾ ਤੈਨੂੰ ਡੋਲਣਾ ਥੱਲੇ ਆਪਾਂ।
ਇਹ ਕੁਛ ਨਹੀਂ ਕਹਿੰਦੀ ਬਾਈ ਯਾਰ।
ਬਾਹਠ ਹਜ਼ਾਰ ਪੰਜ ਸੌ ਜੇ ਆਪਾਂ ਚੜਾ ਦਾਂਗੇ ਗੱਡੀ 'ਚ।
ਮੈਨੂੰ ਮਾਲਕਾਂ ਨੇ ਇਹ ਗੱਲ ਕਹੀ ਸੀ ਵੀ ਜਿਹਨੂੰ ਵੀ ਦੇਣੀ ਹੋਈ ਇਹਦੀ ਮਾਂ ਥੱਲੇ ਮੰਨ ਕੇ ਚੱਲ ਕਹਿਣ ਤੇ ਜਮਾ ਮਰਜੀ ਸਤਾਈ ਅਠਾਈ ਕਿਲੋ ਦੁੱਧ ਸਾਡੇ ਕੋਲ ਚੌਥੇ ਸੂਏ ਸੂਈ ਹੋਈ ਆ ਕਹਿੰਦੇ।
ਜਰਸੀ ਦੇ ਵਿੱਚੋਂ ਪੈਦਾ ਹੋਈ ਹੈ।
ਜਰਸੀ ਬਾਈ, ਜਰਸੀ ਦੇ ਪਿੰਡੋਂ ਸਾਈਡਾਂ ਤੋਂ ਲਈ ਆ, ਆਪਣੇ ਨਾਲ ਦੇ ਪਿੰਡੋਂ ਲਈ ਆ,
ਠੀਕ ਆ, ਬਾਹਠ ਹਜ਼ਾਰ ਪੰਜ ਸੌ ਜੇ ਆਪਾਂ ਦੇਵਾਂਗੇ।
ਦੇਵਾਂਗੇ ਬਾਈ ਇੰਨੇ ਦੀ।
ਅੱਗੇ ਦੂਜਾ ਨੰਬਰ ਗੱਭਣ ਦੇਖੀ ਜਾਂਦੇ ਆਪਾਂ।
ਹਾਂ ਇਹ ਮੰਨ ਕੇ ਚਲੋ ਪੰਜਾਬ ਵਾਲੀ ਜਰਸੀ, ਇਹਦੀ ਬੂਥੀ ਬਾਥੀ ਦੇਖੋ ਜੀ, ਦੇਖੋ
ਇਹ ਆ ਗਈ ਆਪਣੀ ਥੋੜੀ ਕ੍ਰਾਸ ਬਣ ਜਾ ਹਨਾ।
ਇਹ ਜਰਸੀ ਚ ਕ੍ਰਾਸ ਆ ਗਈ ਜੀ। ਹਾਂਜੀ ਦੂਜਾ ਸੂਆ ਬਾਈ,
ਕਿਹੜਾ ਸੂਆ ਸੁੰਦੀ ਹੈ? ਚੌਗੀ ਸਿੱਕੀ ਹੋਣੀ ਹੈ ਲਗਭਗ ਇਹ।
ਆ ਦੇਖੋ ਜੀ,
ਮੂੰਹ ਜਰਸੀ ਵਾਲਾ ਇਹਦਾ ਹਨਾ।
ਮੂੰਹ ਜਰਸੀ ਵਾਲਾ ਜੀ। ਹਾਂਜੀ
ਤੇ ਦਿਨ ਬਾਈ ਕਹਿ ਕੱਢਦੀ ਹੈ?
ਇਹਦਾ ਹਫਤਾ ਪਿਆ ਜੀ ਹਾਲੇ, ਠੰਡੀ ਇਹ ਵੀ ਬਥੇਰੀ ਆ।
ਹਫਤਾ ਸੂਣ ਚ ਬਾਕੀ ਪਿਆ।
ਅੜੇ ਪਤਾ
ਕਿੰਨਾ ਦੁੱਧ ਮੰਨ ਕੇ ਲੈਵੇ ਬੰਦੇ ਨੂੰ?
ਦੁੱਧ ਵੀ ਪਹਿਲਾਂ ਦਿੱਤਾ ਅਠਾਰਾਂ ਕਿਲੋ।
ਅਠਾਰਾਂ ਕਿਲੋ ਦੁੱਧ
ਆ ਕੇ ਇੱਧਰ ਹੀ ਲੇਵਾ ਦਿਖਾ ਦੇ ਲੈ
ਤੇ ਥਣ ਗੁੱਲੇ ਵਾਲਾ ਹਨਾ।
ਜਮਾ ਬਾਈ, ਲੈ ਮੈਂ ਨਾਲ ਦਾ ਥਾਣਾ।
ਜੈ ਕਿਆ ਬਾਤ ਆ, ਨਜ਼ਾਰੇ ਲਿਆ ਦੇਣੇ ਆ। ਇਹ ਫਿਰ ਗੱਡੀ ਕਿੰਨੇ ਚੜਾਉਣੀ ਆਪਾਂ?
ਇਹ ਮੰਨ ਕੇ ਚੱਲ ਪੈਂਹਠ ਹਜ਼ਾਰ ਦਾ ਸੌਦਾ, ਹਜ਼ਾਰ ਛੋੜ ਕਰ ਦਾਂਗੇ ਚੋ
ਜੇ ਜੋੜਾ ਲੈਣ ਲੱਗ ਗਿਆ ਕੋਈ
ਜੋੜਾ ਬਾਈ, ਫੁੱਲ ਮਾਨਦਾਨ ਕਰ ਦਾਂਗੇ।
ਦੋ ਚਾਲੀ ਦੇ ਲਗਭਗ ਹੋ ਜੂ ਆ, ਇੱਕ ਵੀਹ ਦੇ
ਇੱਕ ਵੀਹ ਦਾ ਇੱਕ ਲੱਖ ਬਾਈ ਹਜ਼ਾਰ ਦਾ ਜੋੜਾ ਦੇ ਦਾਂਗੇ, ਦੇ ਦਾਂਗੇ ਬਾਈ।
ਇੱਕ ਬਾਈ ਦਾ ਜੋੜਾ ਆਪਾਂ ਦੇ ਦਾਂਗੇ।
ਹਾਂ
ਸੋ ਜਿਵੇਂ ਅੱਜ ਇੱਕ ਲੱਖ ਵੀਹ ਹਜ਼ਾਰ ਮੈਂ ਤੇ ਲਾਉਣੇ ਦੁੱਧ ਬਾਰਾਂ ਕਿਲੋ ਆਉਂਦਾ,
ਵੀ ਸਵਾ ਲੱਖ ਰੁਪਏ ਤੋਂ ਘੱਟ ਤਾਂ ਮੈਂ ਮਿਲਦੀ ਨਹੀਂ ਹਨਾ।
ਨਹੀਂ ਮਿਲਦੀ।
ਜੇ ਦੋਨੇ ਆਪਾਂ ਸਵਾ ਲੱਖ ਰੁਪਏ ਦੇ ਔਸਤ ਲਾਈ ਅਗਲੇ ਨੂੰ ਕਿਰਾਏ ਪਾ ਕੇ ਪੈਂਦੀਆਂ ਵੀਹ ਤੇ ਪੰਦਰਾਂ ਪੈਂਤੀ ਕਿਲੋ ਦੁੱਧ ਮੰਨ ਕੇ ਲੈ ਲੇ ਬੰਦਾ, ਸਾਢੇ ਸਤਾਰਾਂ ਦੀ ਐਵਰੇਜ,
ਸਾਢੇ ਸਤਾਰਾਂ ਦੀ ਐਵਰੇਜ ਹੈ ਨਾ, ਪੈਂਤੀ ਕਿਲੋ ਦੁੱਧ ਪੈਣ ਲੱਗ ਜੂ ਤੇ ਦੋ ਪੈਸੇ ਆਉਣ ਲੱਗ।
ਨਾਲੇ ਦੋ ਪਸ਼ੂ ਜੁੜ ਜਾਂਦੇ ਨੇ।
ਤੇ ਨੰਬਰ ਬੋਲ ਦੇ ਦੁਬਾਰੇ ਆਪਣਾ।
ਉਨਾਨਵੇਂ ਛੇ ਸੌ ਪਚਾਸੀ। ਠੰਡੀ ਇਹ ਵੀ ਬਥੇਰੀ ਆ ਬਾਈ, ਦੇਖਾ
ਉਨਾਨਵੇਂ ਛੇ ਪਚਾਸੀ ਤੀਹ ਦੋ ਤਰਵੰਜਾ।
ਤੀਹ ਦੋ ਸੌ ਤਰਵੰਜਾ ਤੋਰੇ ਨੂੰ ਵੀ
ਤੋਰੀ ਮਾੜੀ ਜਿਹੀ ਇਹਨੂੰ।
ਸੋ ਕੱਦ ਕਾਠ ਵਗੈਰਾ ਦੇਖੋ, ਤੋਰਾ ਵਗੈਰਾ ਦੇਖੋ। ਸੋ ਪੂਰੇ ਬਿਲਕੁਲ ਜੈਨੂਅਨ ਰੇਟ ਦੇ ਵਿੱਚ ਆਪਾਂ ਦੋ ਵਹਿੜਾਂ ਦਿਖਾਈਆਂ ਧੌਲੇ ਪਿੰਡ ਤੋਂ।
ਕੋਈ ਬਈ ਯਾਰ ਇਹੋ ਜਿਹਾ ਰੇਟ ਦੇ ਦੇ, ਆਪਣਾ ਚੈਲੰਜ ਹੈ ਇਹ ਚੀਜ਼ ਦਾ।
ਦਾ ਬਾਹਲਾ ਮੱਥਾ ਮਾਰ ਕੇ ਲਿਆਉਣਾ ਹਨਾ,
ਬਾਕੀ ਤੂੰ ਡੇਲੀ ਵੀਡੀਓ ਪਾਉਣਾ ਹੀ ਆ, ਹਰ ਰੋਜ਼ ਤੁਰਿਆ ਫਿਰਦਾ ਬਈ ਯਾਰ ਹਨਾ।
ਬਾਹਲਾ ਭਾ ਹੁੰਦਾ।
ਇਹੋ ਜਿਹੇ ਲੋਕ ਇਹੋ ਜਿਹੇ ਆਪਾਂ ਪਚੱਤਰ ਮੰਗ ਲੈਂਦੇ, ਉਹ ਗੱਲਾਂ ਦਾ ਕੀ ਫਾਇਦਾ
ਵਿੱਚ ਵੀਰ ਕਹਿ ਜਾਂਦੇ ਵੀ ਆਪਾਂ ਲੈਣੀ ਘਰੋਂ ਆ ਕਿਸੇ ਦੇ, ਉਹ ਨਹੀਂ ਘਰ ਵਾਲਾ ਫਿਰ ਰੁਪਈਏ ਬਾਹਲੇ ਮੰਗਦਾ।
ਬਈ। ਘਰ ਵਾਲਾ ਸਿਸਟਮ ਹੀ ਇਹ ਹੁਣ ਕਿਹੜਾ ਘਰ ਵਾਲਾ ਬਾਈ ਮੁੱਲ ਤਾਂ ਪਚੱਤਰ ਹਜ਼ਾਰ ਕਰਦਾ ਸੀ ਇਹਦਾ ਵੀ, ਠੀਕ ਹੈ ਨਾ।
ਜੈ ਗੱਲਾਂ
ਗੱਲ ਕਰਾਂ ਵੀ ਯਾਰ ਦੋ ਤਿੰਨ ਗੇੜੇ ਹਾਂ ਫੇਰ ਦਿੰਦੇ ਨੇ।
ਉਹ ਫਿਰ ਪੰਦਰਾਂ ਵੀਹ ਬੰਦਿਆਂ ਨੂੰ ਦਿਖਾ ਕੇ ਫੇਰ ਦਿੰਦਾ।
ਹਾਂ ਠੰਡੀ ਠੁੰਡੀ ਦੇਖ, ਚਾਹੇ ਜਿੱਧਰ ਦੀ ਮਰਜ਼ੀ ਬਹਿ ਜਾ ਲੈ।
ਠੀਕ ਹੈ, ਕੋਈ ਚੱਕਰ ਹੀ ਨਹੀਂ ਹਨਾ।
ਹਾਂ ਚਾਹੇ ਉਹਦੇ ਫੇਰ ਵੱਲੇ ਬਹਿ ਜਾ ਲੈ।
ਨਾਲ।
ਸੋ ਠੰਡੀ ਸੀਲ ਦਾ ਪੂਰੀ ਓਕੇ ਹੈ, ਜਿਵੇਂ ਮੱਝ ਬਦਲ ਬਦਲ ਬੈਠੀ ਚਲੋ ਹਨਾ, ਬਸ ਓਕੇ ਆ।
ਹਾਂ ਚਾਹੇ ਉੱਧਰਲੇ ਪਾਸੇ ਬਹਿ ਜਾ ਲੈ, ਦੇਖ ਲੈ।
ਬਸ ਹੁਣ ਬਾਹਲੇ ਸਫਾਈਆਂ ਦੇਣ ਦੀ ਲੋੜ ਨਹੀਂ। ਸੋ ਦੋ ਨਗ ਦਿਖਾਤੇ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਠੰਡੀ ਇਹ ਵੀ ਬਥੇਰੀ ਆ।